State Bank of India Employees Union Chandigarh Circle ਦੇ ਜਨਰਲ ਸਕੱਤਰ ਨਰੇਸ਼ ਗੌੜ ਦੀ ਸੇਵਾ ਮੁਕਤੀ ਸਮਾਗਮ ਮੌਕੇ ਸਥਾਨਕ ਇਕਾਈ ਵੱਲੋਂ ਥਾਪਰ ਆਡੀਟੋਰੀਅਮ ਪਟਿਆਲਾ ਵਿਖੇ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਸੀ ਐਚ ਵੈਂਕਟਾਚਲਨ, ਜਨਰਲ ਸਕੱਤਰ, All India Bank Employees Association ਨੇ ਸ਼ਿਰਕਤ ਕੀਤੀ। ਇਸ ਵਿਦਾਇਗੀ ਸਮਾਰੋਹ ਵਿੱਚ ਨਰੇਸ਼ ਗੌੜ ਵੱਲੋਂ ਉਹਨਾਂ ਦੀ ਸੇਵਾ ਕਾਲ ਦਰਮਿਆਨ ਦਿੱਤੀਆਂ ਬਿਹਤਰੀਨ ਸੇਵਾਵਾਂ ਲਈ ਬੇਹੱਦ ਸ਼ਲਾਘਾ ਕੀਤੀ ਗਈ। ਇਸ ਵਿਦਾਇਗੀ ਸਮਾਰੋਹ ਵਿੱਚ ਵੱਖ-ਵੱਖ ਟ੍ਰੇਡ ਯੂਨੀਅਨ ਦੇ ਆਗੂਆਂ ਵੱਲੋਂ ਵੀ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ। ਸ਼੍ਰੀ ਨਰੇਸ਼ ਗੌੜ ਦੇ ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਵੀ ਇਸ ਵਿਦਾਇਗੀ ਸਮਾਰੋਹ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਈ ਗਈ। ਸ਼੍ਰੀ ਨਰੇਸ਼ ਗੌੜ ਨੇ ਟ੍ਰੇਡ ਯੂਨੀਅਨ ਆਗੂਆਂ ਦਾ ਧੰਨਵਾਦ ਕੀਤਾ ਤੇ ਭਵਿੱਖ ਵਿੱਚ ਵੀ ਆਪਣੇ ਸਾਥੀਆਂ ਦੀ ਸੇਵਾ ਕਰਨ ਦਾ ਭਰੋਸਾ ਦਿੱਤਾ।
जिस साथी ने हमारे साथ इस ऑर्गेनाइजेशन को आगे बढ़ाया, जितना समय उन्होंने बैंक में काम किया, अराउंड थर्टी एट इयर्स, उतनी ही हमारी एसोसिएशन और डेफिनेटली हमारे पास कहने के लिए इतनी बातें हैं, याद करने के लिए इतनी इंस्टांसेस हैं, जिसको बोलते हुए शब्दों में नहीं कहा जा सकता।
ਐਨ ਕੇ ਗੌੜ ਦੇ ਬਾਰੇ ਤਾਂ ਮੈਂ ਅਗਰ ਤੁਹਾਨੂੰ ਕੁਝ ਦੱਸਾਂ, ਇਹ ਸ਼ੋਭਾ ਵੀ ਨਹੀਂ ਦਿੰਦਾ ਵੀ ਜਿਨ੍ਹਾਂ ਦੇ ਵਿੱਚ ਉਹ ਵਿਚਰੇ, ਜਿਨ੍ਹਾਂ ਦੇ ਲਈ ਵਿਚਰੇ, ਜਿਨ੍ਹਾਂ ਲਈ ਉਹਨਾਂ ਨੇ ਘਾਲਣਾ ਘਾਲੀ ਔਰ ਪ੍ਰਾਪਤੀਆਂ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾਇਆ, ਉਹ ਸਾਰੀਆਂ ਮੈਂ ਤੁਹਾਡੇ ਨਾਲੋਂ ਬਿਹਤਰ ਜਾਣ ਨਹੀਂ ਸਕਦਾ ਤੇ ਦੱਸ ਨਹੀਂ ਸਕਦਾ। ਸੋ ਬੇਸਿਕਲੀ ਜਿੰਨਾ ਸਾਡੇ ਨਾਲ ਉਹਨਾਂ ਦਾ ਵਾਹ ਪੈਂਦਾ ਹੈ ਔਰ ਜਿਸ ਤਰ੍ਹਾਂ ਉਹਨਾਂ ਦੀ ਪਰਸਨੈਲਿਟੀ ਨੂੰ ਅਸੀਂ ਨੇੜਿਓਂ ਵਾਚਿਆ ਔਰ ਉਹਨਾਂ ਦੀ ਕੰਮ ਕਰਨ ਦੀ ਸਮਰੱਥਾ ਨੂੰ, ਉਹਨਾਂ ਦੀ ਡੈਡੀਕੇਸ਼ਨ ਨੂੰ, ਉਹਨਾਂ ਦੇ ਇੰਟੈਲੈਕਟ ਨੂੰ, ਜੋ ਉਹਨਾਂ ਦੀ ਕੰਮ ਕਰਨ ਦੀ ਸ਼ਮਤਾ ਹੈ, ਉਹਨੂੰ ਦੇਖਿਆ ਤਾਂ ਲਾਜ਼ਮੀ ਤੌਰ ਤੇ ਅਹ, ਅਸੀਂ ਜਾਣਦੇ ਵੀ ਹਾਂ ਤੇ ਮਹਿਸੂਸ ਵੀ ਕਰ ਸਕਦੇ ਹਾਂ ਵੀ ਉਹਨਾਂ ਨੇ ਕਿੰਨੀ ਛਾਪ, ਗਹਿਰੀ ਛਾਪ ਛੱਡੀ ਹੈ ਇਸ ਬੈਂਕਿੰਗ ਮੂਵਮੈਂਟ ਦੇ ਵਿੱਚ।
ਮੈਂ ਕੋਈ ਲੰਬੇ ਸਮੇਂ ਤੋਂ ਇਹਨਾਂ ਨਾਲ ਮੇਰੀ ਕੋਈ ਨੇੜਤਾ ਨਹੀਂ ਸੀ। ਨਾਂ ਜ਼ਰੂਰ ਸੁਣਦੇ ਸੀ ਜਦੋਂ ਕਿਤੇ A I B A ਦੇ ਲੀਡਰਸ ਦਾ ਨਾਮ ਆਉਂਦਾ ਕਿਸੇ ਸਟ੍ਰਾਈਕ ਦੇ ਵਿੱਚ, ਕਿਸੇ ਹੋਰ ਐਜੀਟੇਸ਼ਨ ਦੇ ਵਿੱਚ, ਤਾਂ ਉਹਨਾਂ ਦੇ ਵਿੱਚ ਕਾਮਰੇਡ ਐਨ ਕੇ ਗੌੜ ਦਾ ਨਾਮ ਪੜ੍ਹਨ ਨੂੰ ਮਿਲਦਾ ਸੀ। ਪਰ ਇਹਨਾਂ ਨਾਲ ਸਭ ਤੋਂ ਜ਼ਿਆਦਾ ਨੇੜੇ ਦਾ ਸੰਬੰਧ ਜੁੜਿਆ ਦੋ ਹਜ਼ਾਰ ਪੰਜ ਦੇ ਵਿੱਚ। ਇੱਕ ਆਲ ਇੰਡੀਆ ਦਾ ਬਹੁਤ ਵੱਡਾ ਫੰਕਸ਼ਨ ਸੀ, ਉਹਦੇ 'ਚ ਸਭ ਤੋਂ ਜਿਹੜੀ ਕਠਿਨ ਡਿਊਟੀ ਹੈ ਲਗਾਤਾਰ ਸੱਤ ਦਿਨ ਦੀ, ਇਹ ਉਸ ਡਿਊਟੀ ਦੇ ਇੰਚਾਰਜ ਸੀ।
ਔਰ ਜਿਸ ਤਰ੍ਹਾਂ ਮੇਰਾ ਖਿਆਲ ਹੈ ਚੌਵੀ ਘੰਟਿਆਂ ਦੇ ਵਿੱਚੋਂ ਅਠਾਰਾਂ ਘੰਟੇ ਕੰਟੀਨਿਊ ਡਿਊਟੀ ਕਰਕੇ ਬੜੀ ਸਫਲਤਾ ਦੇ ਨਾਲ ਜ਼ਿੰਮੇਵਾਰੀ ਨਿਭਾਈ, ਉਸ ਤੋਂ ਮੈਂ ਇੰਨਾ ਪ੍ਰਭਾਵਿਤ ਹੋਇਆ, ਮੈਂ ਸਗੋਂ ਇਹਨਾਂ ਦਾ ਨਾਂ ਹੀ ਮੈਂ ਕਿਹਾ ਵੀ ਇਹ ਕੋਈ ਆਮ ਸਧਾਰਨ ਮਨੁੱਖ ਨਹੀਂ, ਇਹ ਸਟੀਲ ਮੈਨ ਹੈ, ਇਹ ਲੋਹ ਪੁਰਸ਼ ਹੈ।
He has shown his leadership qualities and he has helped rebuild the A I B I in S B I, that is the personality of our beloved leader Naresh Gaur, both from one from Kanyakumari, that is Comrade Krishna, and one from Punjab, Naresh Gaur.
Naresh Gaur ਦੇ ਵਾਸਤੇ ਸਮੇਂ-ਸਮੇਂ ਮੇਰੀਆਂ ਜਿਹੜੀਆਂ ਸੋਚ ਹੈ ਨਾ, ਉਹ ਬਦਲਦੀ ਰਹੀ। ਫਾਈਨਲ ਸੋਚ ਜਿਹੜੀ ਇਹਦੇ ਬਾਰੇ ਚ ਬਣੀ, ਉਹ ਇਹ ਕਿ ਇਹ ਇੱਕ ਬੇਹੱਦ ਲਾਇਲ ਲੀਡਰ ਦਾ ਲੀਡਰ ਹੈਗਾ, ਲੀਡਰ ਦਾ ਲਾਇਲ ਹੈ, ਲਾਇਲ ਸਾਥੀ ਹੈ। ਤੇ ਮੇਰੀ ਮੁਲਾਕਾਤ ਸਿੱਧੇ ਤੌਰ ਤੇ ਐਨ ਕੇ ਗੌੜ ਨਾਲ ਹੈ। ਔਰ ਸੇਮ ਟਾਈਮ ਦੇ ਉੱਤੇ ਨਰੇਸ਼ ਗੌੜ ਇੱਕ ਵਿਚਾਰਧਾਰਕ ਤੌਰ ਤੇ ਪਰਪੱਕ ਲੀਡਰ ਆ, ਜਿਹਨੇ ਕਦੇ ਵਿਚਾਰਧਾਰਾ ਨੂੰ ਨਹੀਂ ਛੱਡਿਆ।
ਮੈਂ ਅਕਸਰ ਇਹ ਸੋਚਦੀ ਹਾਂ ਕਿ ਸਾਨੂੰ ਬੇਬਾਕ ਬੋਲਣਾ ਭੁੱਲ ਗਿਆ ਹੈ, especially younger generation. You were talking of younger generation, and I don't know why younger generation is so scared. Perhaps we have created a convenience society for them. So everything comfortable, they keep their comfort zones, they don't want to take any pangas. But life is full of pangas. And Naresh Gaur ji is a brother to me, personally. We were together in the Senate, we were together in the syndicate also. And we have a Senate of ninety-one. Mister Naresh Gaur was a person who would definitely take a panga.
साथियों, जो सोना होता है ना, गोल्ड, उसके जितने मर्जी टुकड़े कर दो, उसकी वैल्यू कभी भी कम नहीं होती। तो नरेश गौड़ जी उनमें से हैं कि जितने ये बढ़ते जाएंगे, इनकी वैल्यू और बढ़ती जाएगी। तो इस मौके के ऊपर मैं फेडरेशन की तरफ से नरेश गौड़ जी को बहुत बहुत शुभकामनाएं देता हूं।
मैं अपनी तरफ से, मेरे सीनियर लीडर श्री अमर सिंह जी यहाँ बैठे हैं, प्रमोद शर्मा जी हैं, उन सभी की तरफ से और स्टेट बैंक ऑफ पटियाला के जो ऑफिसर की तरफ से मैं नरेश गौड़ जी को और उनकी फैमिली को हेल्दी वेल्दी लाइफ के लिए गुड विशेज़ देता हूँ।
ਸੋ ਮੈਡਮ ਗਿੱਲ ਜੀ ਨੇ ਜੋ ਗੱਲਾਂ ਇਹਨਾਂ ਬਾਰੇ ਕਹੀਆਂ, ਬੇਸ਼ੱਕ ਮਜ਼ਾਕ ਦੇ ਵਿੱਚ ਕਹੀਆਂ, ਬੇਬਾਕ ਹੋਣਾ ਬਹੁਤ ਵਧੀਆ ਚੀਜ਼ ਹੈ।
ਪੰਗਾ ਮਾਸਟਰ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਪੰਗਾ ਜਦੋਂ ਉੱਥੇ ਪਾਉਂਦੇ ਸੀ ਜਿੱਥੇ ਇਹਨਾਂ ਨੂੰ ਲੱਗਦਾ ਸੀ ਕਿ ਇੱਥੇ ਪੰਗੇ ਬਗੈਰ ਗੁਜ਼ਾਰਾ ਨਹੀਂ। ਜੇ ਇਹ ਕਹੀਏ ਕਿ ਤੁਰਦੇ ਫਿਰਦੇ ਇਹ multi specialist multi speciality hospital ਸੀ, ਇਹਨਾਂ ਕੋਲ ਹਰੇਕ ਕਿਸਮ ਦਾ ਹਥਿਆਰ ਸੀ, ਮੈਨੇਜਮੈਂਟ ਦੇ ਟੀਕਾ ਲਾਉਣ ਵਾਲਾ ਵੀ ਸੀ ਤੇ ਜੇਕਰ ਕਿਸੇ ਦੇ ਮੱਲਮ ਲਾਉਣੀ ਸੀ, ਮੱਲਮ ਲਾਉਣ ਵਾਲਾ ਸੀ।
ਮੈਂ ਗੌੜ ਸਾਹਿਬ ਨੂੰ ਬਹੁਤ ਦੇਰ ਤੋਂ ਜਾਣਦਾ। ਇਹਨਾਂ ਨੇ ਯੂਨਿਟ ਸੈਕਟਰੀ ਤੋਂ ਲੈ ਕੇ ਜਨਰਲ ਸੈਕਟਰੀ ਤੇ ਹੋਰ ਅਹੁਦਿਆਂ ਤੇ ਬਹੁਤ ਉਪਲਬਧੀਆਂ ਪ੍ਰਾਪਤ ਕੀਤੀਆਂ।
ਤੁਸੀਂ ਸਾਰੇ ਬੰਦਿਆਂ ਨੇ ਇਹ ਟ੍ਰੇਡ ਯੂਨੀਅਨਿਸਟ ਗੌੜ ਸਾਹਿਬ ਬਾਰੇ ਗੱਲਾਂ ਕੀਤੀਆਂ ਨੇ। ਇੱਕ ਮੈਨੇਜਮੈਂਟ ਐਂਗਲ ਵੱਲੋਂ ਮੈਂ ਇਹ ਕਹਾਂਗਾ ਕਿ ਮੈਂ ਇਹਨਾਂ ਨੂੰ ਬਾਨਵੇਂ ਤੋਂ ਜਾਣਦਾ, ਜਦੋਂ ਇਹ ਜ਼ੋਨਲ ਆਫਿਸ ਪਟਿਆਲਾ ਦੇ ਵਿੱਚ ਹੋਮ ਲੋਨ ਦੀ ਸੀਟ ਤੇ ਕੰਮ ਕਰਦੇ ਸੀਗੇ। ਇਹ ਸਵੇਰੇ ਸਵਾ ਨੌ, ਸਾਢੇ ਨੌ ਵਜੇ ਇਹਨਾਂ ਨੇ ਆ ਜਾਣਾ ਔਰ ਦਸ, ਸਵਾ ਦਸ ਵਜੇ ਤੱਕ ਜਿੰਨੇ ਹੋਮ ਲੋਨ ਪੈਂਡਿੰਗ ਸੀਗੇ, ਸਾਰੇ ਸੈਂਕਸ਼ਨ ਤਿਆਰ ਹੁੰਦੀ ਸੀ। ਜਿੰਨੇ ਇੰਪਲਾਈ ਅਫਸਰ ਨੇ ਹੋਮ ਲੋਨ ਅਪਲਾਈ ਕੀਤਾ ਸੀ, ਅਗਲੇ ਦਿਨ ਨਾਲੇ ਚਾਹ ਪੀ ਕੇ ਜਾਂਦਾ ਸੀ, ਨਾਲੇ ਹੋਮ ਲੋਨ ਦੀ ਸੈਂਕਸ਼ਨ ਲੈ ਕੇ ਜਾਂਦਾ ਸੀ।
I am very blessed कि मुझे गौतम जी और गौड़ साहब जैसे सीनियर लीडर्स के साथ काम करने का मौका मिला। आज से पंद्रह साल पहले यूनियन क्या चीज़ होती है, मैं कभी जानता नहीं था। जयपुर से फर्स्ट पोस्टिंग ही मुझे पटियाला मिली। अब नया शहर, यहाँ की बोली समझ में नहीं आती थी।
गौड़ साहब का व्यक्तित्व यहाँ पता लगता है। अभी मैडम ने बोला था एक शब्द बेबाक, तो मैं उस बेबाकी को अपनी यूनियन में इसलिए नहीं कि डिसिप्लिन यूनियन चलती है तो हमेशा से लीडर जो कहता है वो यस यस करते चलते हैं, but he is the person जिससे मैंने हमेशा बेबाकी से बात अपनी कही। जब भी कोई इशू आया, हमें नहीं समझ में आता या इस तरह कैसे हो रहा है, तो गौड़ साहब ऐसे आदमी थे कि जिनको हम हमेशा शेयर करते रहे कि आप डायरेक्शन दो।
ਅੱਜ ਬਹੁਤ ਵਧੀਆ ਦਿਨ ਆ ਕਿ ਨਰੇਸ਼ ਜੀ ਦੀ ਰਿਟਾਇਰਮੈਂਟ ਹੋ ਰਹੀ ਹੈ, ਅਸੀਂ ਸਾਰੇ ਇਕੱਠੇ ਹੋਏ ਹਾਂ ਇੱਥੇ। ਇਹ ਵੀ ਇੱਕ ਬੜੇ ਸੁਭਾਗ ਨਾਲ ਮਿਲਦਾ। ਅਸੀਂ ਬੈਂਕ ਦੀ ਯੂਨੀਅਨ 'ਚ ਇਕੱਠੇ ਕੰਮ ਕੀਤਾ ਔਰ ਅਸੀਂ ਕਾਮਰੇਡ ਗੌੜ ਦੇ ਚੇਲੇ ਸੀ ਸਾਰੇ ਜੀ। ਅਸੀਂ ਅਸੀਂ ਉਹਨਾਂ ਦੇ ਫੁਲਵਾੜੀ ਦੇ ਫੁੱਲ ਸੀਗੇ ਔਰ ਉਹ ਫੁੱਲ ਜਿਹੜੇ ਖਿੜ ਕੇ ਉਹਨਾਂ ਦੀ ਜਿਹੜੀ ਰਹਿਨੁਮਾਈ 'ਚ ਅਸੀਂ ਸਿ- ਸਿੱਖਿਆ, ਉਸੇ ਸਿੱਖਿਆ ਤੇ ਹੀ ਇਹ ਕਾਮਰੇਡ ਗੌਤਮ ਜੀ, ਕਾਮਰੇਡ ਨਰੇਸ਼ ਜੀ ਬਹੁਤ ਉਹਨਾਂ ਪੋਜੀਸ਼ਨ ਤੇ ਪਹੁੰਚੇ ਨੇ।
ਕਿ ਬੈਂਕਿੰਗ ਸਾਡੀ ਏ ਆਈ ਬੀ ਏ ਵਾਲੇ, ਪੰਜਾਬ ਵਾਲੇ ਪਤਾ ਨਹੀਂ ਕਿੱਦਾਂ ਦੀ ਮੋਰਲੀ ਜਾਂ ਫਿਜ਼ੀਕਲੀ ਕਿੱਦਾਂ ਦੀ ਖੁਰਾਕ ਦਿੰਦੇ ਆ। ਜਦੋਂ ਰਿਟਾਇਰ ਹੁੰਦੇ ਸਾਥੀ, ਉਹ ਹੋਰ ਵੀ ਜਵਾਨੀ ਭਰੇ ਲੱਗਦੇ ਆ। ਗੌਤਮ ਹੋਣੀ ਗੌਤਮ ਹੁਣੀ ਅੱਜ ਤੱਕ ਉਦਾਂ ਹੀ ਲੱਗਦੇ ਆ ਜਦੋਂ ਰਿਟਾਇਰ ਹੋਏ ਸੀ। ਇੱਦਾਂ ਹੀ ਅਸੀਂ ਆਸ ਕਰਦੇ ਹਾਂ, ਸ਼ੁਭ ਕਾਮਨਾ ਦਿੰਦੇ ਹਾਂ, ਕਾਮਰੇਡ ਗੌੜ ਹੁਣੀ ਵੀ ਇੱਦਾਂ ਹੀ ਰਹਿਣਗੇ। ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸ਼ਾਨਦਾਰ ਜੋੜੀ ਹੈ, ਇਹ ਕਈ ਸੌ ਸਾਲ ਜਿਉਂਦੀ ਰਹੇ।
This is the occasion where All India Bank Employees Association is donating a vibrant leader to the society. As our General Secretary told, he will be the full-time leader for the working class, for the common people.
But first of all, I would like to thank all of you for inviting us and our extended family for this event. So me and my entire family were here to take the report card of Papa. <laughs> So I believe he has passed with colorful colors. And uh, thank you, sir, for uh, giving Papa opportunity to work with you. I am sure because we have been hearing your name since so many years, but today we got the opportunity to meet you in person. And uh, yes, this is true. We used to miss our Papa uh, on certain events like birthdays, anniversary, और मम्मा की हमेशा कंप्लेंट रहती थी, पापा कभी घर पे नहीं होते। So, but after seeing and getting so many blessings today, we feel that uh, uh, it was good whatever happened, because today I'll tell you, as a person, wherever we travel in India, we feel that uh, we are safe because we are not a family of four, we all are family.
ਪਹਿਲੀ ਤਰੀਕ ਤੋਂ ਅੱਜ ਤੱਕ, ਅੱਜ ਉਰੇ ਆ ਗਿਆ, ਕੱਲ੍ਹ ਵੀ ਯੂਨੀਅਨ ਦੇ ਦਫ਼ਤਰ 'ਚ ਉੱਠ ਗਿਆ, ਮੈਂ ਇੱਕ ਦਿਨ ਵੀ ਯੂਨੀਅਨ ਦਾ ਆਫਿਸ ਲੁਧਿਆਣਾ ਦਾ ਮਿਸ ਨਹੀਂ ਕੀਤਾ। ਸਵੇਰੇ ਪੌਣੇ ਦਸ ਯੂਨੀਅਨ ਆਫਿਸ, ਰੋਟੀ ਨਾਲ ਗਰਮ ਕੀਤੀ, ਖਾਈ ਘਰ ਨੂੰ। ਬਾਕੀ ਸਾਥੀ ਆਏ ਹੋਣੀ, ਹੋਰ ਸਾਥੀ ਜਿਹੜੇ ਉੱਥੇ ਆ ਜਾਂਦੇ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ, ਜਦ ਤੱਕ ਮੇਰੇ ਸਰੀਰ ਦੇ ਵਿੱਚ ਸਵਾਸ ਰਹਿਣਗੇ, ਮੈਂ ਤਦ ਤੱਕ ਕਦੇ All India Bank Employee Association ਨੂੰ ਭੁੱਲ ਨਹੀਂ ਸਕਦਾ, ਨੈਵਰ। ਕਿਉਂਕਿ A I B A ਨੇ ਐਸੀ ਇੱਜ਼ਤ ਦਿੱਤੀ ਆ ਮੈਨੂੰ। ਇੱਕ ਵਾਰੀ ਮੇਰੇ ਡਿਪਟੀ ਜਨਰਲ ਮੈਨੇਜਰ ਕਹਿਣ ਲੱਗੇ, ਕਹਿੰਦੇ, ਗੌੜ ਸਾਹਿਬ, ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਮੈਂ ਕਿਹਾ, ਕੀ ਗੱਲ? ਕਹਿੰਦੇ, ਤੁਸੀਂ ਪ੍ਰਮੋਸ਼ਨ ਲੈਣੀ ਸੀ, you will be the deputy general manager, you will be the ਫਲਾਨਾ ਢਿਮਕਾਨਾ। ਮੈਂ ਉਹਨੂੰ ਕਿਹਾ ਡਿਪਟੀ ਜਨਰਲ ਮੈਨੇਜਰ ਨੂੰ, ਮੈਂ ਕਿਹਾ, ਸਰ, ਤੁਹਾਨੂੰ ਕਿੰਨੇ ਬੰਦੇ ਜਾਣਦੇ ਆ? ਮੈਂ, you are deputy general manager of a zone, ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ।
ਮੈਂ ਕਿਹਾ, I'm the general secretary of the All India State Bank of Patiala Employees Federation. ਪੰਦਰਾਂ ਹਜ਼ਾਰ ਮੈਂਬਰ ਸਟੇਟ ਬੈਂਕ ਆਫ ਪਟਿਆਲਾ ਦਾ ਮੈਨੂੰ ਬਾਈ ਨੇਮ ਜਾਣਦਾ। ਇਸ ਤੋਂ ਵੱਡੀ ਮੇਰੇ ਲਈ ਕੋਈ ਪ੍ਰਮੋਸ਼ਨ ਨਹੀਂ। ਰੋਲ ਕੀ ਪਲੇ ਕਰਦੇ ਹੋ ਤੁਸੀਂ? ਪੋਜ਼ਿਟਿਵ ਰੋਲ ਪਲੇ ਕਰਦੇ ਹੋ ਤੁਸੀਂ, ਕੀ ਕੰਮ ਕਰਦੇ ਹੋ? ਇਸ ਲਈ ਮੇਰੇ ਲਈ ਅਹੁਦਾ ਇੰਪੋਰਟੈਂਟ ਨਹੀਂ, ਮੇਰੇ ਲਈ All India Bank Employee Association important.